ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਅੰਸ਼ੁਮਨ ਹੈ ਜੀ।
ਹੋਇਆ ਜੀ
ਕ੍ਰਿਸ਼ਨਾ ਫਿਲਿੰਗ ਸਟੇਸ਼ਨ ਹੈ ਜੀ ਕਕਰਾਲਾ।
ਘਟਨਾ
ਇਹ ਪੰਜ ਵਜੇ ਦੇ ਤਿੰਨ ਮੁੰਡੇ ਆਏ ਸੀਗੇ ਜੀ ਮੋਟਰਸਾਈਕਲ ਤੇ, ਤੇ ਇੱਕ ਸਾਡਾ ਮੁਲਾਜ਼ਮ ਉਹਨੂੰ ਤੇਲ ਪਾ ਰਿਹਾ ਸੀਗਾ, ਦੋ ਮੁਲਾਜ਼ਮ ਆਪਣਾ ਬੈਠੇ ਸੀਗੇ। ਇੰਨੇ ਨੂੰ ਇੱਕ ਮੁੰਡਾ ਉਤਰਿਆ, ਉਹਨੇ ਇੱਕ ਮੁੰਡੇ ਦੇ ਪਿੱਛੇ ਪਿਸਟਲ ਲਾਈ ਤੇ ਉਹਨੂੰ ਦਫ਼ਤਰ ਚੋਂ ਲੈ ਗਿਆ ਜੀ। ਤੇ ਜਿਹੜੇ ਨਾਲ ਦੋ ਬੰਦੇ ਸੀਗੇ ਉਹਨਾਂ ਕੋਲ ਕੋਈ ਲੋਹੇ ਦੀ ਰੋਡਾਂ ਵਗੈਰਾ ਸੀਗੀਆਂ ਜੀ। ਤੇ ਉਹਨਾਂ ਨੇ ਤਿੰਨਾਂ ਸਾਡੇ ਮੁਲਾਜ਼ਮਾਂ ਨੂੰ ਇਕੱਠਾ ਕਰਕੇ ਜੀ ਜਿਹੜਾ ਕੈਸ਼ ਸੀਗਾ ਜੀ ਉਹ ਕੈਸ਼ ਲੈ ਗਏ ਆਪਣਾ, ਤੇ ਸਾਡੇ ਬੰਦਿਆਂ ਨੂੰ ਜਨਰੇਟਰ ਰੂਮ ਦੇ ਵਿੱਚ ਬੰਦ ਕਰ ਗਏ ਜੀ ਆਪਣਾ।
ਕਿੰਨੀ ਕੈਸ਼ ਸੀ ਉਸ ਟਾਈਮ?
ਕੈਸ਼ ਪੈਂਤੀ ਚਾਲੀ ਦੇ ਦਰਮਿਆਨ।
ਕੈਮਰੇ ਦੇ ਬੰਦੋਬਸਤ ਵਗੈਰਾ?
ਨਹੀਂ, ਸਾਡੇ ਕੋਲ ਕੈਮਰੇ ਨਹੀਂ ਸੀਗੇ ਜੀ, ਕੈਮਰੇ ਅਸੀਂ ਲਵਾ ਰਹੇ ਸੀਗੇ ਜੀ।
ਅੱਛਾ, ਇਹ ਕਿਹੜੀ ਰੋਡ ਪੈ ਜਾਂਦੀ ਮੇਨ ਹਾਈਵੇ ਰੋਡ?
ਹਾਂਜੀ, ਇਹ ਸਮਾਣਾ ਰੋਡ ਹੈ ਜੀ, ਮੇਨ ਸਟੇਟ ਹਾਈਵੇ ਹੈ ਜੀ ਇਹ। ਉਰੇ ਟ੍ਰੈਫਿਕ ਦੀ ਬਹੁਤ ਆਵਾਜਾਈ ਹੈ, ਲੇਕਿਨ ਬੜੀ ਹੈਰਾਨੀ ਦੀ ਗੱਲ ਹੈ ਵੀ ਉਰੇ ਤੁਸੀਂ ਦੇਖ ਹੀ ਸਕਦੇ ਹੋ ਵੀ ਕੁਝ ਵੀ ਨਹੀਂ ਹੈ, ਔਰ ਦਿਨ ਦਿਹਾੜੇ ਐਡਾ ਬੜਾ ਕਾਂਡ ਹੋ ਗਿਆ ਜੀ।
ਨਾਮ ਹੈ ਤੁਹਾਡਾ?
ਸੰਜੇ ਕੁਮਾਰ ਜੀ।
ਕਿਹੜਾ ਪੈਟਰੋਲ ਪੰਪ ਹੈ?
ਕ੍ਰਿਸ਼ਨਾ ਫਿਲਿੰਗ ਸਟੇਸ਼ਨ।
ਉਰੇ ਤੁਸੀਂ ਕੀ ਕਰਦੇ ਹੋ?
ਮੈਂ ਸਰ ਸੇਲ ਸੇਲਜ਼ਮੈਨ ਹਾਂ।
ਸੇਲਮੈਨ। ਕੀ ਹੋਇਆ ਸੀ, ਕਿੰਨੇ ਵਜੇ ਦੀ ਘਟਨਾ ਤੇ ਕੀ ਹੋਇਆ ਸੀ ਤੁਹਾਡੇ ਨਾਲ?
ਪੰਜ ਕੁ ਵਜੇ, ਸਵਾ ਪੰਜ ਵਜੇ ਦੇ ਕਰੀਬ ਤਿੰਨ ਬੰਦੇ ਉੱਧਰੋਂ ਮੋਟਰਸਾਈਕਲ ਸਮਾਣੇ ਰੋਡ ਤੋਂ ਤੇਲ ਪਵਾਉਣ ਲਈ ਆਏ ਅਤੇ ਮੈਂ ਬੈਠਾ ਸੀਗਾ ਡੀ ਦੇ ਕੋਲ ਅਤੇ ਇਹ ਮੋਟਰਸਾਈਕਲ 'ਤੇ ਰੁਕਿਆ, ਮੁੰਡਾ ਤੇਲ ਪਾਉਣ ਲਈ ਆਇਆ ਅਤੇ ਅੱਗੇ ਵਾਲਾ ਮੁੰਡਾ ਉਤਰਿਆ, ਉਹ ਐਵੇਂ ਹੱਥ ਕਰਦਾ ਕਰਦਾ ਮੇਰੇ ਪਿੱਛੇ ਆ ਗਿਆ, ਗੰਨ ਲੈ ਕੇ ਮੇਰੇ ਕੋਲ ਆ ਗਿਆ, ਕਹਿੰਦਾ ਅੰਦਰ ਚੱਲ ਸਾਰਾ, ਅੰਦਰ ਚੱਲ। ਅੰਦਰ ਲੈ ਕੇ ਗਿਆ ਜੀ ਮੈਨੂੰ। ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਸੀਗਾ, ਇਹਨੂੰ ਵੀ ਜਿਹੜੇ ਦੋ ਉਹਦੇ ਨਾਲ ਬੰਦੇ ਹੋਰ ਸੀਗੇ, ਉਹਨਾਂ ਕੋਲ ਰਾਡਾਂ ਸੀ ਅਤੇ ਉਹਨਾਂ ਨੂੰ ਅੰਦਰ ਲੈ ਗਿਆ। ਇੱਕ ਸਾਡੇ ਨਾਲ ਜਿਹੜਾ ਪਿੱਛੇ ਮੁੰਡਾ ਅੱਗ ਬੁਝਾ ਰਿਹਾ ਸੀਗਾ, ਉਹ ਇੱਕ ਆਇਆ, ਉਹਨੂੰ ਵੀ ਅੰਦਰ ਕਰ ਲਿਆ ਤਿੰਨਾਂ ਨੂੰ ਜੀ। ਅੰਦਰ ਕਹਿੰਦਾ ਸਾਨੂੰ ਕੈਸ਼ ਦੇ। ਮੈਂ ਕਿਹਾ ਕੈਸ਼ ਹੈ ਨਹੀਂ ਗਾ। ਕਹਿੰਦੇ ਖੋਲ੍ਹ ਲੋਕਰ ਅਤੇ ਚਾਬੀਆਂ ਦੇ। ਮੈਂ ਕਿਹਾ ਇਹ ਤਾਂ ਲੋਕ ਹੁੰਦਾ ਇਹ ਬਾਊ ਜੀ ਕੋਲ ਹੁੰਦਾ, ਸਾਡੇ ਕੋਲ ਚਾਬੀ ਨਹੀਂ ਹੁੰਦੀ ਜੀ।
ਉੱਪਰ ਕਰੋ।
ਮੈਂ ਕਿਹਾ ਜੇ ਦੇਖਣਾ ਇਹਨੂੰ ਤੋੜ ਕੇ ਦੇਖ ਲਓ, ਕੁਛ ਨਹੀਂ ਇਹਦੇ 'ਚ। ਮੰਨੇ ਨਹੀਂ ਕਿ ਉਹ ਡਰੋਜ਼ ਖੋਲ੍ਹਿਆ ਉਹਨਾਂ ਨੇ, ਉਹ 'ਚ ਕੈਸ਼ ਪਿਆ ਸੀਗਾ, ਕੈਸ਼ ਲੈ ਲਿਆ। ਕਹਿੰਦਾ ਹੋਰ ਕੱਢੋ ਜੇਬਾਂ 'ਚੋਂ ਜੋ ਕੁਛ ਹੈ, ਸਾਰਾ ਕੁਛ ਕਰ ਲਿਆ। ਕਹਿੰਦਾ ਗੋਲੀ ਮਾਰਦਾ, ਕੱਢੋ ਸਾਰਾ ਕੁਛ। ਫਿਰ ਕੈਸ਼ ਲੈ ਗਏ ਜੀ। ਕਹਿੰਦਾ ਤਿੰਨੋਂ ਚਲੋ ਇੱਧਰ ਸਾਡਾ ਸਟੋਰ ਹੈ, ਸਾਨੂੰ ਕਹਿੰਦਾ ਤੁਹਾਨੂੰ ਇੱਧਰ ਬੰਦ ਕਰ ਦਿੰਦੇ ਹਾਂ ਅਸੀਂ। ਮੈਂ ਕਿਹਾ ਇਵੇਂ ਬੰਦ ਕਰੋਗੇ? ਕਹਿੰਦਾ ਉੱਧਰ ਚਲੋ, ਉੱਧਰ ਪਰਲੇ ਜਨਰੇਟਰ ਰੂਮ 'ਚ। ਸਾਨੂੰ ਬੰਦ ਕਰਕੇ ਤਿੰਨਾਂ ਨੂੰ ਜੀ, ਆਪ ਦਰਵਾਜ਼ਾ ਲਾ ਕੇ ਤਿੰਨੋਂ ਭੱਜ ਗਏ।
ਪੈਟਰੋਲ ਪੰਪ ਹੈ ਤੇ ਕੀ ਹੋਇਆ ਜੀ?
ਸਮਾਣਾ ਰੋਡ ਤੇ ਬਾਹਦ ਪਿੰਡ ਕਕਰਾਲਾ ਅ, ਪੈਟਰੋਲ ਪੰਪ ਆ, ਸਾਨੂੰ ਇਤਲਾਹ ਮਿਲੀ ਸੀ ਇੱਥੇ ਕੋਈ ਕਿਸੇ ਤਿੰਨ ਨਾਮਲੂਮ ਵਿਅਕਤੀਆਂ ਨੇ ਖੋਹ ਕੀਤੀ ਆ ਵਿਅਕਤੀਆਂ ਨੇ, ਤੇ ਇੱਥੇ ਅਸੀਂ ਮੌਕੇ ਤੇ ਪੁੱਜੇ ਹਾਂ, ਮੌਕੇ ਪੜਤਾਲ ਕਰ ਰਹੇ ਹਾਂ।